ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਸੰਗਤ ਜੀ, ਕਿਸੇ ਭੈਣ ਵੱਲੋਂ ਇੱਕ ਸਵਾਲ ਪੁੱਛਿਆ ਗਿਆ ਸੀ ਵੀ ਜਦੋਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਜਾਂ ਵਾਹਿਗੁਰੂ ਜੀ ਦੇ ਸਨਮੁਖ ਅਰਦਾਸ ਬੇਨਤੀ ਕਰਦੇ ਹਾਂ, ਸਾਡੀ ਕੀਤੀ ਹੋਈ ਜਿਹੜੀ ਅਰਦਾਸ ਆ ਉਹ ਕਦੋਂ ਪੂਰੀ ਹੁੰਦੀ ਆ, ਜਾਂ ਫਿਰ ਕੀਤੀ ਹੋਈ ਅਰਦਾਸ ਜਿਹੜੀ ਆ ਕਿਵੇਂ ਪੂਰੀ ਹੋਵੇਗੀ। ਸੰਗਤ ਜੀ, ਬੇਨਤੀ ਕਰਨਾ ਚਾਹਾਂਗਾ ਅੱਜ ਦੇ ਇਸ ਪ੍ਰੋਗਰਾਮ ਨੂੰ ਬੜਾ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਾਡੇ ਵਿਚਕਾਰ ਬਹੁਤ ਸਾਰੇ ਐਸੇ ਸੱਜਣ ਹੋਣਗੇ, ਵੀਰ ਭੈਣ ਹੋਣਗੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹਮੇਸ਼ਾ ਆਉਂਦਾ ਹੋਵੇਗਾ ਵੀ ਸਾਡੀ ਅਰਦਾਸ ਕਦੋਂ ਪੂਰੀ ਹੋਏਗੀ, ਕਿਵੇਂ ਪੂਰੀ ਹੋਵੇਗੀ। ਸੰਗਤ ਜੀ, ਬੇਨਤੀ ਕਰਨਾ ਚਾਹਾਂਗਾ, ਦੇਖੋ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਆ ਨਾ, ਤੇ ਇਸ ਗੱਲ ਨੂੰ ਹਮੇਸ਼ਾ ਖਿਆਲ 'ਚ ਰੱਖਿਓ, ਸਤਿਗੁਰ ਜੀ ਨੇ ਪਾਵਨ ਅੰਮ੍ਰਿਤਮਈ ਬਾਣੀ ਵਿੱਚ ਕਈ ਜਗ੍ਹਾ ਦੇ ਉੱਤੇ ਸਾਨੂੰ ਵਾਰ-ਵਾਰ ਇਸ ਗੱਲ ਦੀ ਪ੍ਰੇਰਣਾ ਦਿੱਤੀ ਆ ਵੀ ਸੱਜਣਾ, ਅਰਦਾਸ ਬੇਨਤੀ ਜਿਹੜੀ ਆ ਗੁਰੂ ਦੇ ਸਨਮੁਖ ਜਾਂ ਪਰਮੇਸ਼ਵਰ ਜੀ ਦੇ ਸਨਮੁਖ ਜ਼ਰੂਰ ਕਰਿਆ ਕਰ। ਮੈਂ ਤੇ ਹਮੇਸ਼ਾ ਬੇਨਤੀ ਕਰਦਾ ਹਾਂ ਨਾ, ਅਰਦਾਸ ਜ਼ਰੂਰ ਕਰੋ। ਜਦੋਂ ਤੁਸੀਂ ਨਿਤਨੇਮ ਬਾਣੀਆਂ ਦਾ ਪਾਠ ਕਰਦੇ ਹੋ ਜਾਂ ਫਿਰ ਗੁਰਬਾਣੀ ਦਾ ਸਹਿਜ ਪਾਠ ਕਰਦੇ ਹੋ, ਤੇ ਪਾਠ ਦੀ ਸਮਾਪਤੀ ਤੋਂ ਬਾਅਦ ਅਰਦਾਸ ਜਿਹੜੀ ਆ ਜ਼ਰੂਰ ਕਰਿਆ ਕਰੋ। ਮਹਾਰਾਜ ਜੀ ਦੀ ਬਾਣੀ ਦਾ ਕਿੰਨਾ ਸੋਹਣਾ ਫਰਮਾਨ ਅਸੀਂ ਕਈ ਵਾਰ ਪੜ੍ਹਦੇ ਆ ਨਾ ਵੀ ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਹੁਣ ਇੱਥੇ ਸ਼ਬਦ ਵੱਲ ਖਿਆਲ ਰੱਖੋ, ਮਹਾਰਾਜ ਕੀ ਕਹਿੰਦੇ ਆ? ਅਰਦਾਸ ਕਰ। ਇਹਦਾ ਮਤਲਬ ਕੀ ਹੋਇਆ ਵੀ ਅਸੀਂ ਅਰਦਾਸ ਕਰੀਏ। ਤੇ ਅਰਦਾਸ ਬੰਦਾ ਕਦੋਂ ਕਰਦਾ ਜੀ? ਜਦੋਂ ਕਿਸੇ ਨੂੰ ਇੰਜ ਲੱਗਣ ਲੱਗ ਪੈਂਦਾ ਵੀ ਹੁਣ ਮੈਂ ਮੁਸੀਬਤ ਵਿੱਚ ਘਿਰ ਗਿਆ, ਕਿਤੋਂ ਵੀ ਕੋਈ ਵੀ ਆਸ ਦੀ ਕਿਰਨ ਜਿਹੜੀ ਆ ਉਹ ਮੈਨੂੰ ਦਿਖਾਈ ਨਹੀਂ ਪੈ ਰਹੀ, ਹੁਣ ਮੇਰੀ ਬਾਂਹ ਜਿਹੜੀ ਆ ਕੋਈ ਵੀ ਪਕੜਨ ਵਾਲਾ ਨਹੀਂ ਆ। ਤੇ ਉਦੋਂ ਫਿਰ ਜਦੋਂ ਬੰਦਾ ਆਪਣੇ ਆਪ ਨੂੰ ਹਾਰਿਆ ਹੋਇਆ, ਮੁਸੀਬਤ ਵਿੱਚ ਘਿਰਿਆ ਹੋਇਆ ਮਹਿਸੂਸ ਕਰਨ ਲੱਗ ਪੈਂਦਾ ਹੈ, ਉਦੋਂ ਫਿਰ ਉਹ ਅਰਦਾਸ ਕਰਦਾ ਹੈ। ਤੇ ਆਪਾਂ ਵੀ ਤਾਂ ਪੜ੍ਹਦੇ ਆ ਨਾ ਵੀ ਸਗਲ ਦੁਆਰ ਕਉ ਛਾਡ ਕੇ ਗਹਿਓ ਤੁਹਾਰੋ ਦੁਆਰ। ਇਹ ਪੰਕਤੀਆਂ ਦਾ ਬੜਾ ਵੱਡਾ ਮੀਨਿੰਗ ਆ ਤੇ ਬੜਾ ਗਹਿਰਾ ਮੀਨਿੰਗ ਆ। ਸਗਲ ਦੁਆਰ ਕੋ ਛਾੜ ਕੇ ਅਰਦਾਸ ਕਦੋਂ ਪੂਰੀ ਹੋਵੇਗੀ, ਇਹਨੂੰ ਖਿਆਲ 'ਚ ਰੱਖੋ। ਅਰਦਾਸ ਕਿਵੇਂ ਪੂਰੀ ਹੋਵੇਗੀ, ਇਹਨੂੰ ਖਿਆਲ 'ਚ ਰੱਖੋ। ਜਦੋਂ ਸਗਲ ਦਵਾਰ ਕੋ ਛਾੜ ਕੇ, ਠੀਕ ਆ, ਅਸੀਂ ਮੁਸੀਬਤ 'ਚ ਘਿਰ ਚੁੱਕੇ ਆ, ਸਾਨੂੰ ਲੱਗਣ ਲੱਗ ਪਿਆ ਕਿਤੋਂ ਵੀ ਸਾਡੀ ਕੋਈ ਜਿਹੜੀ ਆ ਆਸ ਪੂਰੀ ਨਹੀਂ ਹੋਣ ਵਾਲੀ, ਕੋਈ ਸਾਡੀ ਬਾਂਹ ਪਕੜਨ ਵਾਲਾ ਨਹੀਂ ਰਹਿ ਗਿਆ, ਤੇ ਫਿਰ ਸਾਨੂੰ ਸਾਰੇ ਦਵਾਰ ਜਿਹੜੇ ਆ ਉਹ ਛੱਡ ਦੇਣੇ ਪੈਣਗੇ। ਕਿਉਂਕਿ ਕਈ ਵਾਰ ਇੰਜ ਹੁੰਦਾ ਹੈ ਨਾ, ਇੱਕ ਪਾਸੇ ਤਾਂ ਅਸੀਂ ਗੁਰੂ ਸਾਹਿਬ ਦੇ ਸਨਮੁਖ ਅਰਦਾਸ ਬੇਨਤੀ ਕਰ ਰਹੇ ਹੁੰਦੇ ਆ ਤੇ ਦੂਜੇ ਪਾਸੇ ਸਾਡੇ ਮਨ ਵਿੱਚ ਹੁੰਦਾ ਹੈ, ਉਹ ਜੀ ਫਲਾਣੇ ਨੇ ਕਿਸੇ ਸਿਆਣੇ ਦਾ ਪਤਾ ਦੱਸਿਆ ਸੀ, ਫਲਾਣੇ ਨੇ ਕਿਸੇ ਜੋਤਿਸ਼ ਦਾ ਪਤਾ ਦੱਸਿਆ ਸੀ, ਉੱਥੇ ਫਲਾਣੇ ਡੇਰੇ ਦੇ ਵਿੱਚ ਗਿਆ ਆ ਫਲਾਣਾ ਜਿਹੜਾ ਕੰਮ ਪੂਰਾ ਹੋ ਜਾਂਦਾ ਹੈ। ਇੱਦਾਂ ਸਾਡੇ ਮਨਾਂ ਦੇ ਵਿੱਚ ਫਿਰ ਹੋਰ ਹੋਰ ਖਿਆਲ ਆਣੇ ਸ਼ੁਰੂ ਹੋ ਜਾਂਦੇ ਆ। ਪਰ ਸੰਗਤ ਜੀ, ਮੈਂ ਇੱਕ ਬੇਨਤੀ ਕਰਨਾ ਚਾਹਾਂਗਾ, ਬੜੇ ਧਿਆਨ ਦੇ ਕੇ ਸੁਣਿਓ। ਅਰਦਾਸ ਕਦੋਂ ਪੂਰੀ ਹੁੰਦੀ ਆ? ਅਰਦਾਸ ਸਭ ਤੋਂ ਪਹਿਲੀ ਗੱਲ ਇਹ, ਜਦੋਂ ਸਾਡੇ ਮਨ ਦੇ ਵਿੱਚ, ਗਹਿਰੇ ਮਨ ਦੇ ਅੰਦਰ ਦ੍ਰਿੜ ਵਿਸ਼ਵਾਸ ਗੁਰੂ ਦੇ ਪ੍ਰਤੀ ਤੇ ਪਰਮੇਸ਼ਵਰ ਦੇ ਪ੍ਰਤੀ ਦ੍ਰਿੜ ਵਿਸ਼ਵਾਸ ਪੈਦਾ ਹੋਵੇਗਾ। ਵਿਸ਼ਵਾਸ ਪੈਦਾ ਹੋਣ ਦਾ ਮਤਲਬ ਪਤਾ ਕੀ ਆ? ਉਹਦਾ ਮਤਲਬ ਇਹ ਆ ਵੀ ਇੱਕੋ ਪਰਮਾਤਮਾ ਵਾ, ਜਿਹਦੇ ਬਾਰੇ ਮਹਾਰਾਜ ਕਹਿੰਦੇ ਨਾ ਵੀ ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਧੁਰਾ ਕੀ ਆ? ਇੱਕ ਰੱਬ, ਇੱਕ ਵਾਹਿਦ ਅਕਾਲ ਪੁਰਖ ਪਰਮੇਸ਼ਵਰ। ਜਦੋਂ ਇੱਕ ਦੇ ਪ੍ਰਤੀ ਸਾਡੇ ਮਨ ਵਿੱਚ ਵਿਸ਼ਵਾਸ ਆ ਗਿਆ ਵੀ ਇੱਕੋ ਹੀ ਆ, ਇੱਕੋ ਹੀ ਦਰ ਆ ਗੁਰੂ ਦਾ, ਇੱਕੋ ਹੀ ਦਰ ਹੈ ਪਰਮੇਸ਼ਵਰ ਦਾ, ਉਹਦੇ ਤੋਂ ਛੁੱਟ ਹੋਰ ਕੋਈ ਵੀ ਨਹੀਂ ਆ। ਜਿਸ ਮਾਨੁਖ ਪਹਿ ਕਰੋ ਬੇਨਤੀ ਸੋ ਆਪਣੇ ਦੁੱਖ ਭਰਿਆ, ਕਿਸ ਪਹਿ ਖੋਲੋ ਗੰਠੜੀ ਦੁਖੀ ਭਰ ਆਇਆ। ਕਿਹਦੇ ਕੋਲ ਜਾ ਕੇ ਜਾਚਨਾ ਕਰੀਏ, ਕਿਹਦੇ ਕੋਲ ਜਾ ਕੇ ਅਸੀਂ ਆਪਣੇ ਅੰਦਰ ਦਾ ਦਰਦ ਰੱਖੀਏ, ਅੰਦਰ ਦਾ ਹੌਕਾ ਰੱਖੀਏ? ਕਿਉਂਕਿ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਠੀਕ ਆ, ਆਪਾਂ ਗੁਰਦੁਆਰੇ ਸਾਹਿਬਾਨਾਂ ਵਿੱਚ ਦੇਖਦੇ ਹਾਂ ਗ੍ਰੰਥੀ ਸਾਹਿਬਾਨ, ਗਿਆਨੀ ਸਾਹਿਬਾਨ ਅਰਦਾਸਾਂ ਬੇਨਤੀਆਂ ਕਰਦੇ ਆ, ਕਿਸੇ ਦੇ ਜਨਮ ਦਿਨ ਦੀ ਖੁਸ਼ੀ ਦੀ, ਕਿਸੇ ਦੇ ਘਰ ਪਰਿਵਾਰ 'ਚ ਕਿਸੇ ਸੁੱਖ ਸ਼ਾਂਤੀ ਦੀ, ਕੋਈ ਆਪਣੇ ਦੁੱਖ ਵਾਸਤੇ ਅਰਦਾਸ ਕਰਾਉਂਦਾ। ਫਿਰ ਉਹ ਜਿਹੜੀ ਅਰਦਾਸ ਆ ਉਹਦੇ ਵਿੱਚ ਤਾਂ ਗਿਆਨੀ ਸਾਹਿਬਾਨ, ਇੱਕ ਤਾਂ ਉਹ ਅਰਦਾਸ ਜਿਹੜੀ ਸਾਡੀ ਸਿਧਾਂਤਕ ਅਰਦਾਸ ਆ, ਇੱਕ ਉਸ ਅਰਦਾਸ ਤੋਂ ਬਾਅਦ ਫਿਰ ਸ਼ਬਦ ਘੜ ਕੇ ਜਿਹੜੇ ਆ ਉਹ ਅਰਦਾਸ ਦੇ ਮਹਾਰਾਜ ਜੀ ਦੇ ਸਨਮੁਖ ਰੱਖੇ ਜਾਂਦੇ ਆ। ਪਰ ਮੈਂ ਬੇਨਤੀ ਕਰਨਾ ਚਾਹਾਂਗਾ, ਇਸ ਗੱਲ ਨੂੰ ਖਿਆਲ 'ਚ ਰੱਖੋ, ਅਰਦਾਸ ਪਤਾ ਕੀ ਹੁੰਦੀ ਸੰਗਤ ਜੀ? ਅਰਦਾਸ ਆ ਸਾਡੇ ਅੰਦਰ ਦਾ ਵਲਵਲਾ, ਸਾਡੇ ਅੰਦਰ ਦਾ ਹੌਕਾ, ਸਾਡੇ ਅੰਦਰ ਦੀ ਖੁਸ਼ੀ। ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਹੁੰਦੀ। ਜਿਹੜਾ ਸੁੱਖ, ਜਿਹੜਾ ਦੁੱਖ ਤੁਹਾਡੇ ਅੰਦਰ ਦਾ ਤੁਸੀਂ ਜਾਣਦੇ ਹੋ ਨਾ, ਬਸ ਉਸ ਅੰਦਰ ਦੇ ਦੁੱਖ ਤੇ ਅੰਦਰ ਦੇ ਸੁੱਖ ਨੇ, ਖੁਸ਼ੀ ਨੇ, ਉਸ ਅੰਦਰ ਦੇ ਹੋਕੇ ਨੇ ਹੀ ਵਾਹਿਗੁਰੂ ਦੇ ਸਨਮੁਖ, ਗੁਰੂ ਦੇ ਸਨਮੁਖ ਅਰਦਾਸ ਬਣਨਾ ਹੁੰਦਾ ਹੈ। ਤੇ ਉਹ ਜਿਹੜਾ ਹੋਕਾ ਹੈ ਨਾ, ਉਸ ਸਮੇਂ ਸਾਡੇ ਅੰਦਰੋਂ ਨਿਕਲੇ। ਜਦੋਂ ਪਹਿਲੀ ਗੱਲ ਇਹ ਅੰਦਰ ਵਿਸ਼ਵਾਸ ਹੋਵੇ ਵੀ ਸਤਿਗੁਰੂ ਤੇਰੇ ਹੀ ਸਨਮੁਖ ਆਇਆ, ਸਗਲ ਦਵਾਰ ਕੋ ਛਾੜ ਕੇ ਤੇਰੇ ਹੀ ਦਰ ਤੇ ਆਇਆ, ਹੋਰ ਕਿਤੋਂ ਵੀ ਮੇਰੀ ਕੋਈ ਬੌੜੀ ਕਰਨ ਵਾਲਾ ਨਹੀਂ। ਜਿੱਦਾਂ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਕਸ਼ਮੀਰੀ ਪੰਡਤ ਆਏ ਸੀ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਵੀ ਬਾਂਹ ਸਾਡੀ ਪਕੜੀ, ਉਹਨਾਂ ਨੂੰ ਕਿਹਾ ਸੀ ਮਹਾਰਾਜ ਜੀ ਨੂੰ ਆ ਕੇ ਵੀ ਤੁਸੀਂ ਸਾਡੀ ਬਾਂਹ ਫੜਨੀ, ਹੋਰ ਕੋਈ ਬਾਂਹ ਫੜਨ ਵਾਲਾ ਨਹੀਂ। ਅਸੀਂ ਵੀ ਆਪਣੇ ਆਪ ਨੂੰ ਇੰਜ ਪੇਸ਼ ਕਰਨਾ ਵੀ ਹੁਣ ਤੇਰੇ ਦਰ ਤੇ ਆ ਗਿਆ, ਤੂੰ ਸਾਡੀ ਬਾਂਹ ਪਕੜਨ ਵਾਲਾ ਹੈ। ਹੁਣ ਹੋਰ ਕੋਈ ਦਰਵਾਜ਼ਾ, ਕੋਈ ਦਰ, ਕੋਈ ਬੰਦਾ ਚੁਬੰਦਾ, ਕੋਈ ਬਾਬਾ ਜੋਤਿਸ਼ ਪੰਡਤ, ਹੁਣ ਹੋਰ ਕੋਈ ਹੈ ਹੀ ਨਹੀਂ, ਇੱਕ ਤੂੰ ਹੀ ਆ। ਪਹਿਲਾਂ ਅੰਦਰ ਗਹਿਰੇ ਤਲ ਵਿੱਚ ਵਿਸ਼ਵਾਸ ਹੋਵੇ, ਦੂਜੀ ਫਿਰ ਆਸ ਹੋਵੇ। ਜਦੋਂ ਆਹ ਦੋ ਚੀਜ਼ਾਂ ਇਕੱਠੀਆਂ ਹੋਣਗੀਆਂ ਨਾ, ਆਸ ਦਾ ਮਤਲਬ ਤੇ ਕੀ ਹੁੰਦਾ ਹੈ? ਸਮਾਂ, ਧੀਰਜ, ਧੀਰਜ ਰੱਖਣਾ ਪੈਣਾ। ਜਦੋਂ ਇਹ ਦੋ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ, ਵਿਸ਼ਵਾਸ ਤੇ ਅੰਦਰ ਦੀ ਆਸ, ਫਿਰ ਸਾਧ ਸੰਗਤ ਇੱਕ ਗੱਲ ਖਿਆਲ 'ਚ ਰੱਖਿਓ, ਉਸ ਵਕਤ ਫਿਰ ਜਿਹੜਾ ardaas ਕਰਨ ਵਾਲਾ ਹੁੰਦਾ ਹੈ ਨਾ, ਅਰਦਾਸੀਆ, ਉਹਦੇ ਅੰਦਰ ਤਾਕਤ ਆ ਜਾਂਦੀ ਆ, ਕਿਉਂਕਿ ardaas ਸਾਨੂੰ ਆਤਮਿਕ ਤੌਰ ਤੇ ਬਲ ਬਖਸ਼ਿਸ਼ ਕਰਦੀ ਆ, ardaas ਸਾਨੂੰ ਆਤਮਿਕ ਤੌਰ ਤੇ ਸਟਰੋਂਗ ਕਰਦੀ ਆ, ਤੇ ਇੰਨਾ ਸਟਰੋਂਗ, ਇੰਨਾ ਅੰਦਰੋਂ ਆਤਮਿਕ ਬਲ ਦਿੰਦੀ ਆ ਵੀ ਕਿੰਨੀਆਂ ਵੀ ਮੁਸੀਬਤਾਂ ਸਾਨੂੰ ਘੇਰੇ ਦੇ ਵਿੱਚ ਲੈ ਆਉਣ, ਕਿੰਨੇ ਵੀ ਦੁੱਖਾਂ ਦੇ ਪਹਾੜ ਸਾਡੇ ਸਾਹਮਣੇ ਟੁੱਟੇ ਹੋਣ, ਉਹ ਜਿਹੜਾ ਅੰਦਰ ਦਾ ਆਤਮਿਕ ਬਲ ਆ, ਉਹ ਜਿਹੜੀ ਅੰਦਰ ਦੀ ਤਾਕਤ ਆ, ਫਿਰ ਉਹ ਜਿਹੜੇ ਆਈਆਂ ਹੋਈਆਂ ਮੁਸੀਬਤਾਂ ਨੇ, ਆਏ ਹੋਏ ਦੁੱਖ ਆ, ਫਿਰ ਉਹਨਾਂ ਨੂੰ ਫਿਰ ਉਹ ਤਾਕਤ ਦੇ ਨਾਲ ਬੰਦਾ ਫੇਸ ਕਰਨਾ ਸ਼ੁਰੂ ਕਰ ਦਿੰਦਾ ਹੈ। ਫਿਰ ਇੱਕ ਅੰਦਰ ਔਰਾ ਬਣ ਆਉਂਦਾ ਹੈ, ਫਿਰ ਕੋਈ ਦੁੱਖ, ਕੋਈ ਮੁਸੀਬਤ ਜਿਹੜੀ ਸਾਡੇ ਅੰਦਰ ਨੂੰ ਡੁਲਾ ਨਹੀਂ ਸਕਦੀ। ardaas ਸਾਨੂੰ ਅੰਦਰੋਂ ਇੰਨਾ ਤਾਕਤਵਰ ਬਣਾ ਦਿੰਦੀ, ਸਟਰੋਂਗ ਬਣਾ ਦਿੰਦੀ ਆ। ਇਹ ਨਹੀਂ ਵੀ ardaas ਕੀਤਿਆਂ ਬੰਦਾ ਕਮਜ਼ੋਰ ਹੁੰਦਾ ਹੈ, ardaas ਕਰਨ ਵਾਲਾ ਬੰਦਾ ਕਮਜ਼ੋਰ ਨਹੀਂ ਹੁੰਦਾ। ardaas ਜਿਹੜੀ ਹੈ ਬੰਦੇ ਨੂੰ ਤਾਕਤ ਦਿੰਦੀ ਆ। ਪਰ ardaas ਪੂਰੀ ਕਦੋਂ ਹੁੰਦੀ ਆ, ਕਿਵੇਂ ਹੁੰਦੀ ਆ? ਜਦੋਂ ਇੱਕ ਵਾਹਿਦ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਵਾਹਿਦ ਸਾਡਾ ਗੁਰੂ, ਉਹਦੇ ਅੱਗੇ ਜਦੋਂ ਅਸੀਂ ਆਪਣਾ ਆਪਾ ਸਮਰਪਣ ਕਰਕੇ ਅੰਦਰ ਇੱਕ ਦ੍ਰਿੜ ਵਿਸ਼ਵਾਸ ਤੇ ਦੂਜੀ ਆਸ ਲੈ ਕੇ ਅਸੀਂ ਉਹਦੇ ਸਨਮੁਖ ਪੇਸ਼ ਹੁੰਨੇ ਆ, ਫਿਰ ਸਾਨੂੰ ਵੀ ਸੱਚੀ ਗੱਲ ਆ, ਮੈਂ ਕਹਿੰਦਾ ਵੀ ਪਤਾ ਨਹੀਂ ਲੱਗਦਾ ਵੀ ਕਦੋਂ ਸਾਡੀ ਗੁਰੂ ਪਾਤਸ਼ਾਹ ਨੇ ardaas ਪੂਰੀ ਕਰ ਦਿੱਤੀ ਆ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਘਰ ਵਿੱਚ ਸਾਡੀ ਸੁਣੀ ਜਾਂਦੀ ਆ। ਦੇ ਕੰਨ ਸੁਣੇ ardaas JIO, ਉਹ ardaas ਸੁਣ ਲੈਂਦਾ, ਕੰਨ ਦੇ ਕੇ ਧਿਆਨ ਦੇ ਨਾਲ ਗੱਲ ਸੁਣ ਲੈਂਦਾ, ਗੱਲ ਮੰਨ ਲੈਂਦਾ। ਭਗਤ ਦੀ ਜਿਹੜੀ ਪੈਜ ਆ ਉਹ ਹਮੇਸ਼ਾ ਤੇ ardaas ਕਰਨ ਵਾਲੇ ਦੀ ਪੈਜ ਪਰਮੇਸ਼ਵਰ ਨੇ ਸੇਵਕ ਦੀ ਪੈਜ ਹਮੇਸ਼ਾ ਤੋਂ ਰੱਖੀ ਆ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਸੋ ਇਸ ਵਾਸਤੇ ਬੇਨਤੀ ਕਰਨਾ ਚਾਹਾਂਗਾ, ardaas ਕਦੋਂ ਤੇ ਕਿਵੇਂ ਪੂਰੀ ਹੋਣੀ ਆ? ਇੱਕ ਦ੍ਰਿੜ ਵਿਸ਼ਵਾਸ, ਦੂਜੀ ਆਸ ਤੇ ਕੇਵਲ ਇੱਕ ਦੇ ਅੱਗੇ ਪੰਚਾਂ ਕਾ ਗੁਰ ਏਕ ਧਿਆਨ, ਇੱਕੋ ਧਿਆਨ ਹੋਣਾ ਚਾਹੀਦਾ, ਹੋਰ ਆਲੇ ਦੁਆਲੇ ਧਿਆਨ ਨਹੀਂ ਜਾਣਾ ਚਾਹੀਦਾ, ਹੋਰ ਨਹੀਂ ਅਸੀਂ ਅੰਦਰੋਂ ਡਗਮਗਾਉਣੇ ਚਾਹੀਦੇ। ਸੋ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਦੀ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਜ਼ਰੂਰ ਜ਼ਰੂਰ ਸਮਝ ਵਿੱਚ ਆਈ ਹੋਵੇਗੀ। ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸੰਗਤ ਜੀ ਜ਼ਰੂਰ ਸ਼ੇਅਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।